ਹੁਣ ਛੱਡ ਦਿਓ ਸਾਰੇ ਹੀ ਕੰਮਕਾਰ ਤੇ ਹੁਣ ਕਰਨ ਲੱਗ ਜਾਓ ਤੁਸੀਂ ਵੀ ਡਰਾਈਵਰੀ ਤੇ ਲੈ ਲਿਓ ਡਰਾਈਵਰੀ ਦਾ ਇੱਕ ਚੰਗਾ ਲਾਇਸੈਂਸ ਕਿਉਂਕਿ ਹੁਣ ਡਰਾਈਵਰੀ ਤੁਹਾਨੂੰ 1 ਨਹੀਂ 2 ਨਹੀਂ 5 ਨਹੀਂ 10 ਨਹੀਂ 20 ਨਹੀਂ ਬਲਕਿ ਪੂਰੇ 40 ਲੱਖ ਰੁਪਏ ਦਾ ਪੈਕੇਜ ਜਿਹੜਾ ਤੁਹਾਨੂੰ ਡਰਾਈਵਰੀ ਕਰਕੇ ਮਿਲ ਸਕਦਾ ਤੁਸੀਂ ਵੀ ਸੋਚ ਰਹੇ ਹੋਵੋਗੇ ਕਿ ਤੁਹਾਡੇ ਨਾਲ ਅਸੀਂ ਕੀ ਸਾਂਝਾ ਕਰ ਰਹਿਆ ਪਰ ਇਹ ਖਬਰ ਇਹ ਜਾਣਕਾਰੀ ਬਿਲਕੁਲ ਸੱਚੀ ਸਾਹਮਣੇ ਆਈ ਹੈ ਜੇਕਰ ਤੁਸੀਂ ਵੀ ਡਰਾਈਵਰੀ ਦੇ ਵਿੱਚ ਇੰਟਰਸਟ ਰੱਖਦੇ ਹੋ ਤਾਂ ਡਰਾਈਵਰੀ ਨੂੰ ਆਪਣਾ ਥੋੜਾ ਜਿਹਾ ਹੋਰ ਸਿੱਖ ਲਵੋ ਚੰਗੀ ਡਰਾਈਵਰੀ ਸਿੱਖ ਲਵੋ ਵੱਡੇ ਵੱਡੇ ਕੰਟੇਨਰ ਵੱਡੇ ਵੱਡੇ ਟਰੱਕ ਚਲਾਉਣੇ ਸਿੱਖ ਲਵੋ ਤੇ ਇਹ ਹੀ ਡਰਾਈਵਰੀ ਤੁਹਾਨੂੰ ਕਰੋੜਪਤੀ ਕਿਸਵਲੇ ਬਣਾ ਦਵੇਗੀ ਤੁਸੀਂ ਸੋਚ ਵੀ ਨਹੀਂ ਸਕਦੇ ਇੱਕ ਬਹੁਤ ਹੀ ਵੱਡੀ ਅਪਡੇਟ ਸਾਹਮਣੇ ਆਈ ਜੇ ਤੁਹਾਨੂੰ ਪੂਰੇ 40 ਲੱਖ ਰੁਪਏ ਦਾ ਪੈਕੇਜ ਜਿਹੜਾ ਵਿਦੇਸ਼ਾਂ ਦੇ ਵਿੱਚ ਮਿਲ ਸਕਦਾ ਮਹੀਨੇ ਦਾ 40 ਲੱਖ ਤੁਸੀਂ ਕਮਾ ਸਕਦੇ ਹੋ ਸੋਚੋ ਸਾਲ ਦੇ ਵਿੱਚ ਤੁਸੀਂ ਕਰੋੜਪਤੀ ਕਿਵੇਂ ਬਣ ਜਾਓਗੇ ਦੱਸੋ કે ਟਰੱਕ ਡਰਾਈਵਰਾਂ ਵਾਸਤੇ ਇੱਕ ਬੇਖਦਗੀ ਖਾਸ ਖਬਰ ਆਈ ਹੈ ਸਾਹਮਣੇ ਤੇ ਹੋਂਟ ਟਰੱਕ ਜਿਹੜਾ ਸਾਰੇ ਹੀ ਚਲਾਣੇ ਸਿੱਖ ਲਵੋ ਜ਼ਿਆਦਾ ਨਹੀਂ ਇੱਕ ਘਰ ਦੇ ਵਿੱਚ ਇੱਕ ਬੰਦੇ ਨੂੰ ਤਾਂ ਟਰੱਕ ਚਲਾਇਨਾ ਜਿਹੜਾ ਉਹ ਨਾ ਕੀਤਾ ਹੀਦਾ ਕਿਉਂਕਿ ਜੇਕਰ ਤੁਸੀਂ ਟਰੱਕ ਚਲਾਣਾ ਜਾਣਦੇ ਹੋ ਤਾਂ ਤੁਹਾਨੂੰ ਵਿਦੇਸ਼ਾਂ ਦੇ ਵਿੱਚ ਬੜੇ ਆਰਾਮ ਦੇ ਨਾਲ ਨੌਕਰੀ ਮਿਲ ਸਕਦੀ ਹੈ ਇਹ ਬਹੁਤ ਹੀ ਵਧੀਆ ਆਪਸ਼ਨ ਹੈ ਭਾਰਤੀ ਟਰੱਕ ਡਰਾਈਵਰ ਦੀ ਅਮਰੀਕਾ ਕੈਨੇਡਾ ਦੇ ਵਿੱਚ ਬਹੁਤ ਹੀ ਜ਼ਿਆਦਾ ਡਿਮਾਂਡ ਜਿਹੜੀ ਹੈ ਵੱਧ ਚੁੱਕੀ ਹੈ ਤੇ ਕੈਨੇਡਾ ਦੇ ਵਿੱਚ ਤੁਹਾਨੂੰ ਪੂਰੇ 40 ਲੱਖ ਰੁਪਏ ਦਾ ਪੈਕੇਜ ਡਰਾਈਵਰੀ ਕਰਕੇ ਮਿਲ ਸਕਦਾ ਹੈ ਜੇਕਰ ਤੁਸੀਂ ਵੀ ਕੈਨੇਡਾ ਦੇ ਵਿੱਚ ਡਰਾਈਵਰ ਬਣਨਾ ਚਾਹੁੰਦੇ ਹੋ ਤਾਂ ਆਪਣਾ ਸਾਲਾਨਾ 47000 ਡਾਲਰ ਯਾਨੀ ਕਿ ਕਹ ਲੋ ਕਿ ਕਰੀਬ ਕਰੀਬ 40 ਲੱਖ ਰੁਪਏ ਦਾ ਤੁਹਾਨੂੰ ਸੈਲਰੀ ਪੈਕੇਜ ਜਿਹੜਾ ਮਿਲ ਸਕਦਾ ਇੱਕ ਬਹੁਤ ਚੰਗੀ ਆਫਰ ਹੈ ਦੱਸਦੀ ਹੈ ਤੁਹਾਨੂੰ ਕੇ ਤੇਸਵਾਤ ਤੁਹਾਨੂੰ ਇੱਕ ਲਾਇਸੈਂਸ ਚਾਹੀਦਾ ਚੰਗਾ ਲਾਇਸੈਂਸ ਤੁਹਾਡੇ ਕੋਲ ਹੋਣਾ ਚਾਹੀਦਾ ਕੈਨੇਡਾ ਦੇ ਵਿੱਚ ਟਰੱਕ ਡਰਾਈਵਰ ਬਣਨ ਵਾਸਤੇ ਤੁਹਾਨੂੰ ਕਹਿ ਲੋ ਕਿ ਸੀਡੀਆ ਲਾਇਸੈਂਸ ਤੁਹਾਡੇ ਕੋਲ ਹੋਣਾ ਚਾਹੀਦਾ ਤੇ ਉੱਥੇ ਕੀ ਵੱਡੇ ਲੰਬੇ ਟਰੱਕ ਚਲਾਉਣ ਦਾ ਵੀ ਸਕਿੱਲ ਤੁਹਾਡੇ ਕੋਲ ਹੋਣਾ ਚਾਹੀਦਾ ਤੇ ਨਾਲ ਹੀ ਨਾਲ ਫਿਟਨੈਸ ਟੈਸਟ ਵੀ ਤੁਹਾਡੇ ਕੋਲੋਂ ਪਾਸ ਜ਼ਰੂਰ ਹੋਣਾ ਚਾਹੀਦਾ ਤੇ ਫਿਰ ਤੁਸੀਂ ਕੈਨੇਡਾ ਦੇ ਵਿੱਚ ਜਾ ਕੇ ਇੱਕ ਚੰਗਾ ਡਰਾਈਵਰ ਬਣ ਸਕਦੇ ਹੋ ਤੇ ਸਲਾਨਾ 40-40 ਲੱਖ ਰੁਪਏ ਤੁਸੀਂ ਕਮਾ ਸਕਦੇ ਹੋ ਉੱਥੇ ਹੀ ਅਮਰੀਕਾ ਦੇ ਵਿੱਚ ਵੀ ਡਰਾਈਵਰ ਸੀ ਕਾਫੀ ਜਾਦਾ ਛੋਟੇ ਜਿਹੇ ਇਸ ਕਰਕੇ ਉਹਨਾਂ ਨੂੰ ਇੰਡੀਅਨ ਡਰਾਈਵਰਾਂ ਵਾਸਤੇ ਜਿਹੜੇ ਨੇ ਬੰਦੇ ਚਾਹੀਦੇ ਆ ਤਾਂ ਦੱਸ ਦਿਓ ਤੁਹਾਨੂੰ ਕਿ ਕੈਨੇਡਾ ਤੋਂ ਇਲਾਵਾ ਇਲਾਵਾ ਅਮਰੀਕਾ ਦੇ ਵਿੱਚ ਵੀ ਡਰਾਈਵਰ ਦੀ ਬਹੁਤ ਜ਼ਿਆਦਾ ਡਿਮਾਂਡ ਹੈ ਅਮਰੀਕਨ ਟਰਕਿੰਗ ਐਸੋਸੀਏਸ਼ਨ ਜੈਨਕੀ 8TA ਦੇ ਮੁਤਾਬਿਕ ਉਥੇ 80000 ਰੁਪਏ ਟਰੱਕ ਡਰਾਈਵਰਾਂ ਨੂੰ ਜਿਹੜਾ ਹੈਗਾ ਕੈਲਕੂਟਾ ਟਰੱਕ ਡਰਾਈਵਰ ਸ਼ੋਰਟੇਜ ਤੇ ਉਹਨਾਂ ਨੂੰ 80000 ਡਰਾਈਵਰਾਂ ਦੀ ਲੋੜ ਹੈ ਕਿਉਂਕਿ 80000 ਡਰਾਈਵਰ ਜਿਹੜੇ ਨੇ ਉਹਨਾਂ ਦੇ ਕੋਲੇ ਸ਼ੋਰਟੇਜ ਹੈ ਤੇ ਜੇਕਰ ਤੁਸੀਂ ਵੀ ਟਰੱਕ ਡਰਾਈਵਰ ਹੋ ਤੁਸੀਂ ਵੀ ਵਧੀਆ ਟਰੱਕ ਚਲਾ ਲੈਂਦੇ ਹੋ ਤਾਂ ਤੁਸੀਂ ਵਿਦੇਸ਼ ਚਲੇ ਜਾਓ ਉੱਥੇ ਜਾ ਕੇ ਤੁਹਾਨੂੰ ਬਹੁਤ ਚੰਗਾ ਪੈਕੇਜ ਮਿਲਣ ਵਾਲਾ ਕੈਨੇਡਾ ਦੇ ਵਿੱਚ ਵੀ ਲੋੜ ਹੈ ਅਮਰੀਕਾ ਦੇ ਵਿੱਚ ਵੀ ਲੋੜ ਹੈ ਇੰਡੀਅਨ ਡਰਾਈਵਰ ਦੀ ਲੋੜ ਹੈ ਤੇ ਤੁਸੀਂ ਆਪਣੇ ਐਕਸਪੀਰੀਅੰਸ ਸਰਟੀਫਿਕੇਟ ਚੱਕੋ ਆਪਣੇ ਲਾਇਸੈਂਸ ਚੱਕੋ ਤੇ ਹੁਣੇ ਹੀ ਰਵਾਨਾ ਹੋ ਜਾਓ ਤੇ ਉੱਥੇ ਜਾ ਕੇ ਤੁਸੀਂ ਸੋਚੋ ਕਿ ਕਿੰਨੀ ਜ਼ਿਆਦਾ ਜਿਹੜੇ ਡਰਾਈਵਰਾਂ ਦੀ ਸ਼ੋਰਟੇਜ ਹੈ ਕਿਉਂਕਿ ਇਹ ਦੇਖੇ ਇਲਾਕਿਆਂ ਦੇ ਵਿੱਚ ਦੇਸ਼ਾਂ ਦੇ ਵਿੱਚ ਹੁਣ ਕੰਮ ਬਹੁਤ ਜ਼ਿਆਦਾ ਘਟ ਰਿਹਾ ਪਰ ਉੱਥੇ ਜਾ ਕੇ ਡਰਾਈਵਰਾਂ ਦੀ ਬਹੁਤ ਜ਼ਿਆਦਾ ਲੋੜ ਹੈ ਜਲਦੀ ਜਲਦੀ ਆਪਣੇ ਲਾਇਸੈਂਸ ਚੱਕੋ ਤੇ ਹੁਣੇ ਅਪਲਾਈ ਕਰ ਦੋਗੇ ਤੇ ਨਾਲ ਹੀ ਚੰਗੇ ਪੈਕੇਜ ਪਾਓਗੇ ਤਾਂ ਦੱਸ ਦੇ ਤੁਹਾਨੂੰ ਕਿ ਪੂਰੀ ਦੁਨੀਆ ਭਰ ਦੇ ਵਿੱਚ 26 ਲੱਖ ਡਰਾਈਵਰਾਂ ਦੀ ਲੋੜ ਹੈ ਭਾਵ 26 ਲੱਖ ਡਰਾਈਵਰ ਇਸ ਵੇਲੇ ਚਾਹੀਦੇ ਨੇ ਤੁਸੀਂ ਅਪਲਾਈ ਕਰ ਸਕਦੇ ਹੋ ਆਉਣ ਵਾਲੇ ਕਈ ਸਾਲਾਂ ਤੱਕ ਤੁਸੀਂ ਅਪਲਾਈ ਕਰ ਸਕਦੇ ਹੋ ਕਿਉਂਕਿ 26 ਲੱਖ ਡਰਾਈਵਰਾਂ ਨੂੰ ਵਿਦੇਸ਼ ਚਾਂ ਦੇ ਵਿੱਚ ਭੇਜਣਾ ਕੋਈ ਛੋਟੀ ਗਲਤੀ ਨਹੀਂ ਹੈ ਜੇਕਰ ਤੁਸੀਂ ਵੀ ਚਾਹਵਨ ਚੰਗੀ ਡਰਾਈਵਰੇ ਕਾਰ ਸਕਦੇ ਹੋ ਤਾਂ ਤੁਸੀਂ ਹੁਣੇ ਕੀ ਅਪਲਾਈ ਕਰ ਲਓਗੇ ਤੇ ਵਿਦੇਸ਼ਾਂ ਦੇ ਵਿੱਚ ਜਾ ਕੇ ਇੱਕ ਚੰਗੇ ਡਰਾਈਵਰ ਬਣੋ ਟੈਸਲਾਨਾ ਦੀ ਕਹ ਲੋ ਕਿ 40 40 ਲੱਖ ਰੁਪਏ ਤੁਹਾਡੀ ਇਨਕਮ ਹੋ ਜਾਏਗੀ ਜੇਕਰ ਇੰਟਰਸਟਡ ਹੋ ਤਾਂ ਫੁਣੇ ਅਪਲਾਈ ਕਰੋ ਤੇ ਵਿਦੇਸ਼ਾਂ ਦੇ ਵਿੱਚ ਚਲੇ ਜਾਓ